ਤੁਹਾਡੇ ਉੱਤੇ ਇਲਜ਼ਾਮ ਲੱਗੇ ਨੇ, ਉਹ ਸਹੀ ਨੇ ਜਾਂ ਗਲਤ ਨੇ?
ਜਿਹੜਾ ਇਲਜ਼ਾਮ ਲੱਗਿਆ ਉਹ ਤਾਂ ਸਹੀ ਹੈ ਬਿਲਕੁਲ।
ਇਲਜ਼ਾਮ ਇਹ ਲੱਗਿਆ ਵੀ ਤੁਸੀਂ ਕੁੜੀਆਂ ਦੇ ਨਾਲ ਛੇੜਖਾਨੀ ਕਰਦੇ ਹੋ ਸਕੂਲ ਦੇ ਵਿੱਚ। ਜਿਹੜੀਆਂ ਕੁੜੀਆਂ ਲੋਕਾਂ ਦੀਆਂ ਇੱਥੇ ਪੜ੍ਹਨ ਦੇ ਲਈ ਆਉਂਦੀਆਂ ਨੇ, ਬੱਚੀਆਂ ਨੇ ਜਿਨ੍ਹਾਂ ਨੂੰ ਅਸੀਂ ਕੰਨਿਆ ਕਹਿੰਦੇ ਆ, ਮਾਤਾ ਦਾ ਰੂਪ ਵੀ ਦਿੰਦੇ ਆ, ਤੁਸੀਂ ਦੱਸੋ ਕੀ ਕਹਿਣਾ ਇਹਦੇ ਬਾਰੇ?
ਇਹ ਮੁੰਡਿਆਂ ਨੂੰ ਬਾਹਰ ਕੱਢ ਕੇ ਕਲਾਸ ਚੋਂ ਕੱਲੀਆਂ ਕੁੜੀਆਂ ਨਾਲ ਅੰਦਰ ਗਲਤ ਟੱਚ ਕਰ ਰਿਹਾ ਜੀ।
ਮੈਂ ਕੁੜੀਆਂ ਨੂੰ ਧੀਆਂ ਮੰਨ ਕੇ ਕੁੱਟਿਆ ਵੀ ਆ, ਪੜ੍ਹਾਇਆ ਵੀ ਆ, ਲੇਕਿਨ ਇਲਜ਼ਾਮ ਜਦ ਲੱਗਿਆ ਤਾਂ ਉਹ ਸਹੀ ਹੈ।
ਇਲਜ਼ਾਮ ਜੋ ਇਲਜ਼ਾਮ ਲੱਗਿਆ ਸਹੀ ਹੈ। ਕੀ ਕਰਦੇ ਸੀ ਤੁਸੀਂ?
ਮੈਂ ਉਹਨਾਂ ਦਾ ਹੱਥ ਫੜ ਕੇ ਐ ਚਾਟੇ ਲਾਉਂਦਾ ਸੀ, ਐ ਚਾਟੇ ਲਾਉਂਦਾ ਸੀ।
ਹਾਂਜੀ, ਐਂ ਜਿਹੜਾ ਇਜ਼ਹਾਰ ਆ ਪੰਚਾਇਤ ਸਾਹਮਣੇ ਗਲਤੀ ਨਾਮਾ ਹੈ, ਉਹ ਮਾਫੀ ਕਹਿ ਮੰਗੀ ਹੈ?
ਹਾਂਜੀ ਹਾਂ, ਮੰਗੀ ਆ ਜੀ, ਮੰਗੀ ਆ।
ਹੂੰ।
ਸਭ ਕੁਝ ਗਲਤ ਕਰ ਰਿਹਾ ਸੀ, ਟੱਚ ਉਹਨਾਂ ਨੂੰ ਗਲਤ ਕਰ ਰਿਹਾ ਸੀ।
ਬਾਈ ਜੀ, ਚਾਹੁੰਦੇ ਕੀ ਹੋ ਤੁਸੀਂ, ਚਾਹੁੰਦੇ ਕੀ ਹੋ?
ਅਸੀਂ ਇਹਨੂੰ ਸਸਪੈਂਡ ਕਰਾਉਣਾ ਚਾਹੁੰਦੇ ਹਾਂ ਜੀ। ਜੇ ਬਦਲੀ ਹੋਊਗੀ ਗਾਹਾਂ ਜਾ ਕੇ ਫੇਰ ਇਹੀ ਕੁਛ ਕਰੂ। ਜੇ ਨਹੀਂ ਇਹ ਹਟੂਗਾ ਤਾਂ ਅਸੀਂ ਵੀ ਹਟਾ ਲਾਂਗੇ।
ਅਸੀਂ ਵੀ ਆਪਦੇ ਬੱਚੇ ਹਟਾ ਲਾਂਗੇ ਜੀ,
ਠੀਕ ਹੈ।
ਹਾਂ ਜੀ ਹਾਂ, ਤਾਂ ਅਸੀਂ ਵੀ ਹਟਾ ਲਾਂਗੇ ਉਰੋਂ।
ਜੇ ਇਹੀ ਹਰਕਤਾਂ ਰਹੀਆਂ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਸੰਜੀਵ ਲਹਿਲ। ਦੋਸਤੋ, ਮੌਜੂਦ ਹੈ ਇਸ ਵੇਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ, ਜਿੱਥੇ ਕਿ ਬੜੇ ਹੀ ਸੰਗੀਨ ਜਿਹੜੇ ਇਲਜ਼ਾਮ ਨੇ ਉਹ ਇੱਕ ਸਕੂਲ ਦੇ ਟੀਚਰ ਤੇ ਲੱਗੇ ਨੇ। ਦੱਸ ਦਈਏ ਟੀਚਰ ਕੀ ਹੁੰਦਾ ਹੈ? ਟੀਚਰ ਨੂੰ ਗੁਰੂ ਵੀ ਕਿਹਾ ਜਾਂਦਾ। ਟੀਚਰ ਦਾ ਜਿਹੜਾ ਦਰਜਾ ਉਹ ਮਾਪਿਆਂ ਤੋਂ ਵੀ ਉੱਤੇ ਦਾ ਦਰਜਾ, ਜਿੱਥੇ ਕਿ ਜਿਹੜੇ ਮਾਪੇ ਨੇ ਆਪਣੇ ਬੱਚਿਆਂ ਨੂੰ ਟੀਚਰ ਦੇ ਕੋਲ ਪੜ੍ਹਨ ਦੇ ਲਈ ਭੇਜਦੇ ਨੇ। ਪਰ ਜੇਕਰ ਇਲਜ਼ਾਮ ਟੀਚਰ ਦੇ ਉੱਤੇ ਲੱਗਦੇ ਨੇ, ਉਹ ਵੀ ਬੱਚੇ ਉਹ ਜਿਹੜੇ ਬੱਚੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ, ਜੇਕਰ ਬੱਚੀਆਂ ਦੇ ਨਾਲ ਕੋਈ ਛੇੜਖਾਨੀ ਹੋਵੇ, ਉਹ ਵੀ ਸਰਕਾਰੀ ਸਕੂਲ ਦੇ ਵਿੱਚ, ਤਾਂ ਜਿਹੜੇ ਲੋਕ ਨੇ ਆਪਣੇ ਬੱਚਿਆਂ ਨੂੰ ਕਿਵੇਂ ਸਰਕਾਰੀ ਸਕੂਲਾਂ ਵਿੱਚ ਭੇਜਣਗੇ ਤੇ ਕਿਵੇਂ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣਗੇ? ਜਿਸ ਸ਼ਖਸ ਦੇ ਉੱਤੇ ਇਲਜ਼ਾਮ ਲੱਗੇ ਨੇ ਉਹ ਮੇਰੇ ਨਾਲ ਨੇ, ਕਰਦੇ ਆ ਇਹਨਾਂ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਹਰੀਦੇਵ ਪ੍ਰਸਾਦ।
ਹਾਂਜੀ, ਹਰੀਦੇਵ ਪ੍ਰਸਾਦ।
ਹਰੀਦੇਵ ਪ੍ਰਸਾਦ।
ਹਰੀਦੇਵ ਪ੍ਰਸਾਦ ਜੀ, ਕੀ ਤੁਹਾਡਾ ਡੈਜ਼ਿਗਨੇਸ਼ਨ ਕੀ ਆ?
Math master.
ਹਾਂਜੀ, ਮੈਂ ਕਿੱਥੇ ਮੈਂ ਟੀਚਰ ਹਾਂ?
Math master. Lehal school 'ਚ।
ਕਿੰਨੀ ਦੇਰ ਤੋਂ ਤੁਸੀਂ ਐਜ਼ ਏ ਟੀਚਰ ਪੜ੍ਹਾ ਰਹੇ ਹੋ ਸਕੂਲ ਦੇ ਵਿੱਚ?
1993 ਤੋਂ ਪੜ੍ਹਾ ਰਿਹਾ।
1993 ਤੋਂ। ਇੱਥੇ ਪੋਸਟਿੰਗ ਤੁਹਾਡੀ ਕਦੋਂ ਹੋਈ ਹੈ?
21 ਚੋਂ, 2021 ਚ।
ਹਾਂਜੀ, 2021। ਤੁਹਾਡੇ ਉੱਤੇ ਇਲਜ਼ਾਮ ਲੱਗੇ ਨੇ, ਉਹ ਸਹੀ ਨੇ ਜਾਂ ਗਲਤ ਨੇ?
ਜਿਹੜਾ ਇਲਜ਼ਾਮ ਲੱਗਿਆ ਉਹ ਤਾਂ ਸਹੀ ਹੈ ਬਿਲਕੁਲ।
ਇਲਜ਼ਾਮ ਇਹ ਲੱਗਿਆ ਵੀ ਤੁਸੀਂ ਕੁੜੀਆਂ ਦੇ ਨਾਲ ਛੇੜਖਾਨੀ ਕਰਦੇ ਹੋ ਸਕੂਲ ਦੇ ਵਿੱਚ। ਜਿਹੜੀਆਂ ਕੁੜੀਆਂ ਲੋਕਾਂ ਦੀਆਂ ਇੱਥੇ ਪੜ੍ਹਨ ਦੇ ਲਈ ਆਉਂਦੀਆਂ ਨੇ, ਬੱਚੀਆਂ ਨੇ ਜਿਨ੍ਹਾਂ ਨੂੰ ਅਸੀਂ ਕੰਨਿਆ ਕਹਿੰਦੇ ਆ, ਮਾਤਾ ਦਾ ਰੂਪ ਵੀ ਦਿੰਦੇ ਆ, ਤੁਸੀਂ ਦੱਸੋ ਕੀ ਕਹਿਣਾ ਇਹਦੇ ਬਾਰੇ?
ਮੈਂ ਕੁੜੀਆਂ ਨੂੰ ਧੀਆਂ ਮੰਨ ਕੇ ਕੁੱਟਿਆ ਵੀ ਆ, ਪੜ੍ਹਾਇਆ ਵੀ ਆ, ਲੇਕਿਨ ਇਲਜ਼ਾਮ ਜਦ ਲੱਗਿਆ ਤਾਂ ਉਹ ਸਹੀ ਹੈ।
ਇਲਜ਼ਾਮ ਜੋ ਇਲਜ਼ਾਮ ਲੱਗਿਆ ਸਹੀ ਹੈ। ਕੀ ਕਰਦੇ ਸੀ ਤੁਸੀਂ?
ਮੈਂ ਉਹਨਾਂ ਦਾ ਹੱਥ ਫੜ ਕੇ ਐ ਚਾਟੇ ਲਾਉਂਦਾ ਸੀ, ਐ ਚਾਟੇ ਲਾਉਂਦਾ ਸੀ।
ਹਾਂਜੀ, ਐਂ ਚਾਟੇ ਲਾਉਣ ਦੇ ਨਾਲ ਤਾਂ ਫਿਰ ਜਿਹੜਾ ਐਂ ਚਾਟੇ ਲਾਉਣ ਨਾਲ ਤਾਂ ਜਿਨਸੀ ਸ਼ੋਸ਼ਣ ਤਾਂ ਨਹੀਂ ਕਿਹਾ ਜਾ ਸਕਦਾ।
ਹੱਥ ਫੜ ਕੇ। ਨਹੀਂ ਨਹੀਂ, ਮੈਂ ਉਹਨਾਂ ਉਹ ਕਹਿੰਦੇ ਨੇ ਕਿ ਮੇਰਾ ਗਲਤ ਟੱਚ ਕੀਤਾ, ਲੇਕਿਨ ਐ ਮਾਰਨ ਨਾਲ ਜੇ ਟੱਚ ਹੋਇਆ ਹੋਵੇ ਤਾਂ ਮੈਂ ਜਾਣ ਕੇ ਟੱਚ ਨਹੀਂ ਕੀਤਾ ਕਦੇ ਵੀ।
ਜੋ ਤੁਹਾਡੇ ਉੱਤੇ ਇਲਜ਼ਾਮ ਲੱਗੇ ਨੇ ਵੀ ਤੁਸੀਂ ਜਾਣ ਕੇ ਬੱਚਿਆਂ ਨਾਲ ਛੇੜਖਾਨੀ ਕੀਤੀ ਆ, ਉਹ ਹੈਗੀ ਆ ਜਾਂ ਨਹੀਂ? ਹਾਂ ਜਾਂ ਨਾ?
ਜਾਣ ਕੇ ਮੈਂ ਕਦੇ ਛੇੜਖਾਨੀ ਨਹੀਂ ਕੀਤਾ।
ਮਤਲਬ ਜਾਣ ਕੇ ਜਿਨਸੀ ਸ਼ੋਸ਼ਣ ਜਿਵੇਂ ਆਪਾਂ ਕਹਿ ਦਈਏ।
ਨਹੀਂ, ਮੇਰੇ ਬੱਚਿਆਂ ਵਰਗੇ ਨੇ, ਧੀਆਂ ਵਰਗੇ ਨੇ, ਮੈਂ ਕਿਵੇਂ ਜੀ ਉਹਦਾ ਸ਼ੋਸ਼ਣ ਕਰਾਂ?
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਨੇ।
ਕੀ ਆ ਬੱਚੇ ਤੁਹਾਡੇ?
ਬੇਟਾ ਔਰ ਬੇਟੀ।
ਬੇਟਾ ਔਰ ਬੇਟੀ। ਜਿਵੇਂ ਹੁਣ ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਤੁਸੀਂ ਜਾਣ ਕੇ ਛੇੜਖਾਨੀ ਕਰਦੇ ਸੀ, ਪ੍ਰਾਈਵੇਟ ਪਾਰਟਸ ਨੂੰ ਕੋਈ ਐਸਾ ਕੁਝ ਕੀਤਾ ਹੋਊਗਾ ਤੁਸੀਂ?
ਨਹੀਂ, ਕਦੇ ਵੀ ਪ੍ਰਾਈਵੇਟ ਪਾਰਟ ਨੇ ਹੱਥ ਨਹੀਂ ਲਾਇਆ ਮੈਂ।
ਜਾਣ ਕੇ ਨਹੀਂ ਲਾਇਆ?
ਨਹੀਂ, ਨਹੀਂ ਲਾਇਆ ਜਾਣ ਕੇ।
ਤੇ ਫਿਰ ਤੁਸੀਂ ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਜਦ ਬੱਚੇ ਕਹਿ ਰਹੇ ਨੇ, ਸਾਰੀ ਸੰਗਤ ਜਨਤਾ ਆ ਗਈ, ਤਾਂ ਮੈਨੂੰ ਤਾਂ ਮਾਫੀ ਮੰਗਣਾ ਹੀ ਪੈਣਾ ਨਾ।
ਮਾਫੀ ਫਿਰ ਕੁੱਟ ਲਈ ਮੰਗਦੇ ਹੋ?
ਕੀ?
ਜਿਹੜਾ ਬੱਚਿਆਂ ਨੂੰ ਕੁੱਟਮਾਰ ਕਰਦੇ ਸੀ।
ਹਾਂ, ਜਿਹੜਾ ਬੱਚੇ ਕਿਹਾ ਉਸ ਦੇ ਲਈ ਮੈਂ ਮਾਫੀ ਮੰਗਦਾ ਹਾਂ।
ਬੱਚੇ ਤਾਂ ਇਹ ਵੀ ਕਹਿੰਦੇ ਨੇ ਵੀ ਛੇੜਖਾਨੀ ਕਰਦਾ ਸੀ ਇਹ।
ਤਾਂ ਵਹੀ ਛੇੜਖਾਨੀ ਹੋ ਗਈ, ਪਰ ਮੈਂ ਛੇੜਖਾਨੀ ਜਾਣ ਕੇ ਨਹੀਂ ਕਦੇ ਕੀਤਾ।
ਮਤਲਬ ਵੀ ਤੁਸੀਂ ਜਾਣ ਕੇ ਤੁਸੀਂ ਕੋਈ ਐਦਾਂ ਦਾ ਕੰਮ ਨਹੀਂ ਕੀਤਾ ਜੋ ਸਮਾਜਿਕ ਤੌਰ ਤੇ ਗਲਤ ਹੋਵੇ, ਹੈਂ?
ਜੀ ਹਾਂ।
ਸੋ ਇਹ ਸਨ ਟੀਚਰ ਹਰੀ ਪ੍ਰਸਾਦ, ਜਿਨ੍ਹਾਂ ਨੇ ਕਿਹਾ ਕਿ ਉਹ ਬੱਚਿਆਂ ਨਾਲ ਕੁੱਟਮਾਰ ਬੇਸ਼ੱਕ ਕਰ
ਬੱਚੇ ਐ ਸੀਗੇ ਨਾ, ਬੱਚੇ ਜਦ ਮੈਂ ਇੱਥੇ ਆਉਂਦਾ ਸੀ, ਪੜਾਉਂਦਾ ਸੀ, ਬੱਚੇ ਕੁਛ 8ਵੀਂ ਦੇ ਬੱਚੇ 12ਵੀਂ ਦੇ ਬੱਚੇ ਦੇ ਨਾਲ ਕੁਛ ਇੰਟਰਫਰੈਂਸ ਸੀਗਾ ਉਹਨਾਂ ਦਾ, ਤੇ ਉਹਨਾਂ ਤੇ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਹਰਕਤ ਕਰੋਗੇ, ਮੈਂ ਤੁਹਾਡੇ ਮਾਪੇ ਨੂੰ ਕਹਿ ਦੂੰਗਾ।
ਹੂੰ ਹੂੰ ਹੂੰ
ਮੈਂ ਟੀਚਰ ਦੇ ਸਾਹਮਣੇ ਵੀ ਕਿਹਾ, ਇੱਕ ਇੱਕ ਡੰਡਾ ਵੀ ਲਗਾਇਆ ਮੈਂ ਬੱਚੇ ਨੂੰ, ਕਈਆਂ ਨੂੰ।
ਨਹੀਂ, ਜਿਵੇਂ ਤੁਹਾਨੂੰ ਪਤਾ ਸੀ ਵੀ ਬੱਚਿਆਂ ਦੀ ਆਪਸ ਵਿੱਚ ਕੋਈ ਗੱਲਬਾਤ ਹੈਗੀ ਆ, ਫਿਰ ਤੁਸੀਂ ਬੱਚਿਆਂ ਦੇ ਪੇਰੈਂਟਸ ਨੂੰ ਕਿਉਂ ਨਹੀਂ ਬੁਲਾਇਆ?
ਹਾਂਜੀ ਹਾਂਜੀ ਹਾਂਜੀ। ਮੈਂ ਸ਼ਨੀਵਾਰ ਮੈਂ ਦੱਸਿਆ, ਟੀਚਰ ਨੂੰ ਵੀ ਦੱਸਿਆ, ਸਾਹਮਣੇ ਦੱਸਿਆ ਟੀਚਰ ਦੇ।
ਤੁਸੀਂ ਪ੍ਰਿੰਸੀਪਲ ਨੂੰ ਕਿਉਂ ਨਹੀਂ ਦੱਸਿਆ? ਸੁਣਨ ਦੇ ਵਿੱਚ ਇਹ ਆਇਆ ਵੀ ਤੁਹਾਡੇ ਉੱਤੇ ਪਹਿਲਾਂ ਵੀ ਇਲਜ਼ਾਮ ਲੱਗੇ ਨੇ ਸੈਕਸੁਅਲ ਹਰਾਸਮੈਂਟ ਦੇ।
ਨਹੀਂ, ਪਹਿਲੇ ਨਹੀਂ, ਕਦੇ ਵੀ ਨਹੀਂ ਲੱਗਿਆ।
ਹਾਂਜੀ,
1993 ਤੋਂ ਪੜ੍ਹਾ ਰਿਹਾ ਹੂੰ, ਕਦੇ ਨਹੀਂ ਲੱਗਿਆ, ਕਦੇ ਵੀ ਕਿਸੇ ਵੀ ਸਕੂਲ 'ਚ ਨਹੀਂ ਲੱਗਿਆ।
ਕਦੇ ਇਲਜ਼ਾਮ ਨਹੀਂ ਲੱਗਿਆ ਇਹੋ ਜਿਹਾ? ਠੀਕ ਹੈ। ਸੋ ਦੱਸ ਦਈਏ ਕਿ ਇਹ ਹਰੀ ਪ੍ਰਸਾਦ ਟੀਚਰ ਸਾਹਿਬਾਨ ਨੇ, ਮੈਥ ਟੀਚਰ ਨੇ, ਜਿਹੜੇ ਕਿ ਪਿੰਡ ਲਹਿਲ ਦੇ ਵਿੱਚ ਆਪਣੀਆਂ ਸੇਵਾਵਾਂ ਪਿਛਲੇ ਲਗਭਗ 2-3 ਸਾਲਾਂ ਤੋਂ ਦੇ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਕਿਸੇ ਬੱਚੇ ਨਾਲ ਨਹੀਂ ਕੀਤੀ। ਉਹ ਕੁੱਟਮਾਰ ਨੂੰ ਲੈ ਕੇ ਜ਼ਰੂਰ ਬੱਚਿਆਂ ਨਾਲ ਜਿਵੇਂ ਥੱਪੜ ਵਗੈਰਾ ਲਗਾ ਦਿੰਦੇ ਸੀ, ਥੱਪੜ ਵਗੈਰਾ ਲਗਾ ਦਿੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਸੋ ਹੋਰ ਪਿੰਡ ਦੇ ਜਿਹੜੇ ਲੋਕ ਨੇ ਜਾਂ ਇਲਾਕੇ ਦੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਲੋਕ ਇਸ ਮੁੱਦੇ ਨੂੰ ਲੈ ਕੇ। ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਕਰਤਾਰਪੁਰ ਜੀ, ਸੀਨੀਅਰ ਸੈਕੰਡਰੀ ਸਕੂਲ ਲਹਿਲ ਜੀ।
ਹੁਣ ਇਸ ਵੇਲੇ ਕਿੱਥੇ ਆਏ ਹੋ? ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਕੁੜੀਆਂ ਨੂੰ ਬਹੁਤ ਗਲਤ ਟੱਚ ਕਰ ਰਿਹਾ। ਜਦੋਂ ਸਾਨੂੰ ਕੁੜੀਆਂ ਨੇ ਦੱਸਿਆ ਤਾਂ ਅਸੀਂ ਕੱਲ੍ਹ ਵੀ ਆਏ, ਤਾਂ ਕੱਲ੍ਹ ਇਹ ਆਇਆ ਨਹੀਂ ਟਾਈਮ ਤੇ, ਛੁੱਟੀ ਕਰ ਗਿਆ।
ਹੂੰ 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 ਹੂੰ
ਤੇ ਅਸੀਂ ਅੱਜ ਵੀ ਆਏ, ਇਹ ਮੁੰਡਿਆਂ ਨੂੰ ਬਾਹਰ ਕੱਢ ਕੇ ਕਲਾਸ ਚੋਂ ਕੱਲੀਆਂ ਕੁੜੀਆਂ ਨਾਲ ਅੰਦਰ ਗਲਤ ਟੱਚ ਕਰ ਰਿਹਾ ਜੀ। ਹੁਣ ਇਹ ਸਭ ਕਾਸ ਤੋਂ ਮੁੱਕਰ ਰਿਹਾ, ਪਹਿਲਾਂ ਇਹ ਗਲਤ ਵੀ ਮੰਨ ਰਿਹਾ ਵੀ ਮੈਂ ਕਰਿਆ ਇਹ ਸਭ ਕੁਝ।
ਹੂੰ ਮਤਲਬ ਇਹਨੇ ਜਿਹੜਾ ਇਜ਼ਹਾਰ ਆ ਪੰਚਾਇਤ ਸਾਹਮਣੇ ਗਲਤੀਨਾਮਾ ਹੈ, ਉਹ ਮਾਫੀ ਕਹਿ ਮੰਗੀ ਹੈ।
ਹਾਂਜੀ ਹਾਂ, ਮੰਗੀ ਆ ਜੀ, ਮੰਗੀ ਆ।
ਹੂੰ ਹੂੰ ਬਾਈ ਜੀ, ਚਾਹੁੰਦੇ ਕੀ ਹੋ ਤੁਸੀਂ, ਚਾਹੁੰਦੇ ਕੀ ਹੋ?
ਸਭ ਕੁਝ ਗਲਤ ਕਰ ਰਿਹਾ ਸੀ, ਟੱਚ ਉਹਨਾਂ ਨੂੰ ਗਲਤ ਕਰ ਰਿਹਾ ਸੀ। ਅਸੀਂ ਇਹਨੂੰ ਸਸਪੈਂਡ ਕਰਾਉਣਾ ਚਾਹੁੰਦੇ ਹਾਂ ਜੀ। ਜੇ ਬਦਲੀ ਹੋਊਗੀ ਗਾਹਾਂ ਜਾ ਕੇ ਫੇਰ ਇਹੀ ਕੁਛ ਕਰੂ।
ਬੱਚੇ ਉਹਨਾਂ ਨੇ ਜੀ।
ਉਹਨਾਂ ਨੇ ਹਟਾ ਲਏ, ਜੇ ਨਹੀਂ ਇਹ ਹਟੂਗਾ ਤਾਂ ਅਸੀਂ ਵੀ ਹਟਾ ਲਾਂਗੇ।
ਅਸੀਂ ਵੀ ਆਪਦੇ ਬੱਚੇ ਹਟਾ ਲਾਂਗੇ ਜੀ,
ਠੀਕ ਹੈ,
ਹਾਂ ਜੀ ਹਾਂ,
ਜੇ ਇਹੀ ਹਰਕਤਾਂ ਰਹੀਆਂ।
ਇੱਕ ਮਿੰਟ ਮੈਂ ਕਰਦਾ ਤੁਹਾਡੇ ਨਾਲ।
ਤਾਂ ਅਸੀਂ ਵੀ ਹਟਾ ਲਾਂਗੇ ਉਰੋਂ।
ਠੀਕ ਹੈ। ਸੋ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਸਸਪੈਂਸ਼ਨ ਹੈ, ਇਹ ਆਰਡਰ ਇਹਦੇ ਹੋਣੇ ਚਾਹੀਦੇ ਨੇ।
ਹੋਣੇ ਚਾਹੀਦੇ ਨੇ ਹਾਂ।
ਠੀਕ ਹੈ, thank you ਜੀ।
ਜੇ ਨਹੀਂ ਉਰੋਂ ਚੇਂਜ ਹੋਊਗਾ ਤਾਂ ਅਸੀਂ ਆਪਦੇ ਜਵਾਕ ਹਟਾ ਕੇ ਕਿਸੇ ਹੋਰ ਸਕੂਲ 'ਚ ਲਾ ਲਾਂਗੇ ਜੀ।
ਠੀਕ ਹੈ ਜੀ, ਇੱਧਰ
ਕੋਈ ਵੀ ਜਵਾਕ ਅਸੀਂ ਆਪਦਾ ਪਿੰਡੋਂ ਆਉਣ ਨਹੀਂ ਦੇਵਾਂਗੇ ਉਰੇ।
ਠੀਕ ਹੈ ਜੀ।
ਹਾਂਜੀ ਹਾਂ।
ਸੋ ਇਹ ਕੀ ਵੱਡਾ ਜਿਹੜਾ ਡਰ ਆ ਉਹ ਮਾਪਿਆਂ ਦੇ ਮਨਾਂ ਦੇ ਵਿੱਚ ਆ ਕਿ ਜੇਕਰ ਇਸ ਟੀਚਰ ਦੀ ਪੱਕੇ ਤੌਰ ਤੇ ਸਸਪੈਂਡ ਨਹੀਂ ਹੁੰਦਾ ਤਾਂ ਉਹ ਆਪਣੇ ਬੱਚਿਆਂ ਨੂੰ ਸਕੂਲ ਤੋਂ ਹੀ ਹਟਾ ਲੈਣਗੇ।
ਦਰਸ਼ਨ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਬਾਈ ਜੀ?
ਪਿੰਡ ਕਰਤਾਰਪੁਰ ਹੈ ਜੀ।
ਹੁਣ ਇਸ ਵੇਲੇ ਕਿੱਥੇ ਆਏ ਹੋ?
ਲਹਿਲ ਸਕੂਲ, ਸਰਕਾਰੀ ਸਕੂਲ ਚ ਖੜੇ ਹਾਂ ਜੀ।
ਹਾਂ, ਕੀ ਕਾਰਨ ਆ ਉਹਦਾ?
ਕਾਰਨ ਸਾਡੇ ਪਿੰਡ ਬੱਚੇ ਪੜ੍ਹਦੇ ਨੇ ਜੀ ਲਹਿਲ ਸਕੂਲ ਦੇ ਵਿੱਚ।
ਕਿੰਨੇ ਪਿੰਡਾਂ ਦੇ ਬੱਚੇ ਪੜ੍ਹਦੇ ਨੇ ਜੇ ਜ਼ਿਕਰ ਕਰੀਏ ਤਾਂ?
ਜਿਵੇਂ ਕਰਤਾਰਪੁਰ ਹੋ ਗਿਆ ਜੀ, ਲਹਿਲ ਹੋ ਗਿਆ, ਧੌਲ ਖੁਰਦ ਹੋ ਗਿਆ, ਜੀਰਖ ਹੋ ਗਿਆ, ਇਹ ਆਲੇ ਦੁਆਲੇ ਦੇ ਪਿੰਡਾਂ ਦੇ ਸਾਰਿਆਂ ਦੇ ਬੱਚੇ ਇੱਥੇ ਪੜ੍ਹਦੇ ਨੇ ਜੀ।
ਹੂੰ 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 ਹੂੰ
ਸਾਡੀਆਂ ਬੱਚੀਆਂ ਵੀ ਪੜ੍ਹਨ ਆਉਂਦੀਆਂ ਨੇ ਜੀ।
ਹੂੰ ਹੂੰ ਹੂੰ
ਜਿਹੜੇ ਇਹ ਟੀਚਰ ਨੇ ਗਲਤੀ ਕਰੀ ਇਹਨਾਂ ਨੇ, ਸਾਡੀਆਂ ਛੋਟੀਆਂ ਛੋਟੀਆਂ ਬੇਟੀਆਂ ਨੇ, ਉਹਨਾਂ ਨਾਲ ਇਹ ਗਲਤ ਹਰਕਤਾਂ ਕਰਦਾ ਔਰ ਉੱਪਰੋਂ ਡਾਂਟਦਾ ਵੀ ਹੈ ਵੀ ਕਿ ਤੁਸੀਂ ਘਰੇ ਜਾ ਕੇ ਦੱਸਣਾ ਨਹੀਂ ਹੈਗਾ ਆਪਣੇ ਮਾਂ ਪਿਓ ਨੂੰ।
ਹੂੰ ਹੂੰ। ਅੱਛਾ, ਤੇ ਕੀ ਚਾਹੁੰਦੇ ਆ ਜਿਹੜੇ ਇਹਨੇ ਗਲਤੀ ਮੰਨੀ ਆ ਹੁਣ?
ਹਾਂਜੀ। ਗਲਤੀ ਪੰਚਾਇਤ ਦੇ ਵਿੱਚ ਮੰਨ ਲਈ ਵੀ ਮੈਂ ਕਰਦਾ ਕਰੀ ਹੈ ਸਰ।
ਅੱਛਾ, ਹਾਂ ਹਾਂ।
ਸਾਰੀ ਪੰਚਾਇਤ 'ਚ ਮੰਨ ਗਿਆ ਇਹ ਵੀ ਮੇਰੇ ਤੇ ਗਲਤੀ ਹੋਈ ਹੈ, ਮੈਂ ਕਰੀ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਇਹ ਸਸਪੈਂਡ ਹੋਵੇ, ਇੱਥੇ ਰਹੇ ਨਾ, ਇਹਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ ਜੀ।
ਹੂੰ ਹੂੰ ਠੀਕ ਹੈ। ਹੁਣ ਤੱਕ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਜਾਂ ਕੋਈ ਹੋਰ ਕਾਰਵਾਈ ਕੀਤੀ ਗਈ ਆ?
ਬੱਚੀ ਦੀ ਬੇਟੀ ਗਈ ਹੋਈ ਹੈ ਜੀ ਮਲੌਰ ਥਾਣੇ, ਰਿਪੋਰਟ ਦੇਣ ਗਈ ਹੋਈ ਉੱਥੇ ਬੈਠ।
ਉਹਦੀ ਮਦਰ ਮਤਲਬ?
ਹਾਂ, ਮਦਰ। ਮੇਰੀ ਹੁਣੇ ਗੱਲ ਹੋਈ ਹੈ, ਕਹਿੰਦੇ ਵੀ ਮੁਲਾਜ਼ਮ ਆਉਂਦੇ ਨੇ, ਅਸੀਂ ਉਹਨਾਂ ਦੇ ਨਾਲ ਹੀ ਆਉਂਦੇ ਹਾਂ, ਵੀ ਸਾਡੀ ਰਿਪੋਰਟ ਲਿਖ ਰਹੇ ਨੇ ਜੀ।
ਹਾਂ, ਠੀਕ ਠੀਕ ਹੈ ਜੀ।
ਮਲੌਰ ਥਾਣੇ ਗਏ ਨੇ ਜੀ।